ਕਾਰ ਦੀ ਡਿੱਗੀ ਵਿੱਚ ਲੁਕਾ ਕੇ ਸ਼ਰਾਬ ਦੀ ਤਸਕਰੀ ਕਰਨ ਵਾਲਾ ਅਤੇ ਇੱਕ ਮੋਟਰਸਾਈਕਲ ਚੋਰ ਪੁਲਿਸ ਵੱਲੋਂ ਗ੍ਰਿਫਤਾਰ। 15 ਪੇਟੀਆਂ ਸ਼ਰਾਬ ਅਤੇ ਚੋਰੀ ਦੇ ਮੋਟਰਸਾਈਕਲ ਹੋਏ ਬਰਾਮਦ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਦੋਵਾਂ ਮੁਲਜ਼ਮਾਂ ਖਿਲਾਫ ਥਾਣਾ ਸਿਟੀ ਗੁਰਦਾਸਪੁਰ ਵਿੱਚ ਦੋ ਵੱਖ-ਵੱਖ ਮਾਮਲੇ ਦਰਜ ਕੀਤੇ ਗਏ ਹਨ। ਇਸ ਦੇ ਨਾਲ ਹੀ ਥਾਣਾ ਸਿਟੀ ਪੁਲਿਸ ਵੱਲੋਂ 15 ਪੇਟੀਆਂ ਯਾਨੀ ਕਿ 180 ਬੋਤਲਾਂ ਠੇਕੇ ਦੀ ਸ਼ਰਾਬ ਸਮੇਤ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ, ਜਿਸ ਦੀ ਪਹਿਚਾਣ ਗਗਨਦੀਪ ਸਿੰਘ ਉਰਫ ਸੋਨੂ ਮਹਾਜਨ ਵਾਸੀ ਲੁਧਿਆਣਾ ਦੇ ਤੌਰ ਤੇ ਹੋਈ ਹੈ। ਦੋਸ਼ੀ ਚਿੱਟੇ ਰੰਗ ਦੀ ਸਵਿਫਟ ਡਿਜ਼ਾਇਰ ਕਾਰ ਦੀ ਡਿੱਗੀ ਵਿੱਚ ਪੁਰਾਣਾ ਸ਼ਾਲਾ ਸਾਈਡ ਤੋਂ ਸ਼ਰਾਬ ਦੀਆਂ ਇਹ ਪੇਟੀਆਂ ਭਰ ਕੇ ਲਿਆ ਰਿਹਾ ਸੀ। ਐਸਐਚਓ ਨੇ ਅੱਗੇ ਦੱਸਿਆ ਕਿ ਮੁਲਜ਼ਮ ਗਗਨਦੀਪ ਸਿੰਘ ਉੱਪਰ ਪਹਿਲਾਂ ਵੀ ਕਈ ਚੋਰੀ ਅਤੇ ਲੁੱਟ-ਖੋਹ ਦੇ ਮਾਮਲੇ ਵੱਖ-ਵੱਖ ਥਾਣਿਆਂ ਵਿੱਚ ਦਰਜ ਹਨ, ਜਦਕਿ ਇਸ ਦੇ ਖਿਲਾਫ ਥਾਣਾ ਦੋਰਾਂਗਲਾ ਵਿੱਚ ਅਸਲਾ ਐਕਟ ਅਧੀਨ ਇੱਕ ਹੋਰ ਮਾਮਲਾ ਦਰਜ ਹੈ। ਦੂਜੇ ਪਾਸੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਗੁਰਦਾਸਪੁਰ ਦੇ ਐਸਐਚਓ ਗੁਰਮੀਤ ਸਿੰਘ ਨੇ ਦੱਸਿਆ ਕਿ ਐਸਡੀ ਕਾਲਜ ਨੇੜੇ ਨਾਕਾ ਲਗਾ ਕੇ ਪਿੰਡ ਮੁਸਤਫਾ ਜੱਟਾਂ ਦੇ ਰਹਿਣ ਵਾਲੇ ਸੁਲਤਾਨੀਅਨ ਮਸੀਹ ਉਰਫ ਬੂਟਾ ਮੋਟਰਸਾਈਕਲ ਹੀਰੋ ਹਾਂਡਾ ਸਪਲੈਂਡਰ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਤੇ ਕੋਈ ਕਾਗਜ਼ਾਤ ਉਹ ਨਹੀਂ ਦਿਖਾ ਸਕਿਆ। ਪੁੱਛਗਿੱਛ ਕਰਨ ਤੋਂ ਪਤਾ ਲੱਗਿਆ ਕਿ ਇਹ ਮੋਟਰਸਾਈਕਲ ਉਸ ਵੱਲੋਂ ਚੋਰੀ ਕੀਤਾ ਗਿਆ ਸੀ। ਬਾਅਦ ਵਿੱਚ ਉਸ ਦੀ ਨਿਸ਼ਾਨਦੇਹੀ ਤੇ ਦੋ ਹੋਰ ਐਕਟਿਵਾ ਸਕੂਟਰੀਆਂ ਵੀ ਬਰਾਮਦ ਕੀਤੀਆਂ ਗਈਆਂ ਹਨ। ਐਸਐਚਓ ਨੇ ਦੱਸਿਆ ਕਿ ਮੁਲਜ਼ਮ ਤੇ ਪਹਿਲਾਂ ਵੀ ਚੋਰੀ ਦੇ ਵੱਖ-ਵੱਖ ਮੁਕੱਦਮੇ ਵੱਖ-ਵੱਖ ਥਾਣਿਆਂ ਵਿੱਚ ਦਰਜ ਹਨ। ਉਸ ਨੂੰ ਅਦਾਲਤ ਪਾਸੋਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ, ਜਿਸ ਤੇ ਹੋਰ ਵੀ ਖੁਲਾਸੇ ਹੋਣ ਦੀ ਆਸ ਹੈ।
ਜੀ, ਇਹ ਮਾਨਯੋਗ ਐਸਐਸਪੀ ਸ੍ਰੀ ਹਰੀਸ਼ ਦਯਾਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਐਸਪੀਡੀ ਤੇ ਐਸਪੀ ਸਿਟੀ ਦੀ ਹਦਾਇਤਾਂ ਅਨੁਸਾਰ ਜਿਹੜੇ ਆਪਣੇ ਸ਼ਹਿਰ ਦੇ ਵਿੱਚ ਚੋਰੀ ਦੇ ਮੋਟਰਸਾਈਕਲ ਹੋ ਰਹੇ ਸੀਗੇ, ਉਹਦੇ ਵਿੱਚ ਅਸੀਂ ਸਲਾਂਤੀਆ ਮਸੀਹ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ ਸਾਨੂੰ ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ ਤਾਂ ਹੋਰ ਵੀ ਬਰਾਮਦਗੀਆਂ ਹੁਣ ਵੀ ਰਿਮਾਂਡ ਤੇ ਲੈ ਕੇ ਕਰਾਂਗੇ, ਜਿੱਥੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ, ਸਿਟੀ ਦੇ ਵਿੱਚ ਨੇ ਜੀ, ਕੁਝ ਦਰਾਂਗੇ ਦੇ ਵਿੱਚ ਨੇ ਜੀ, ਤੇ ਮੋਸਟ ਹਾਰਡ ਕ੍ਰਿਮੀਨਲ ਹੈ ਜੀ। ਇਹ ਚੋਰੀ ਇਹ 379 ਬੀ 25 59 ਤੇ ਮੁਕੱਦਮਾ ਇੱਥੇ ਦਰਜ ਹੈ ਜੀ।
ਜਿਹੜੀ ਜਗ੍ਹਾ ਚੋਰੀ ਕਰਦੇ ਵਿੱਚ ਵੀ ਹੈਗੇ ਨੇ ਮੋਟਰਸਾਈਕਲ?
ਹਾਂਜੀ, ਹੁਣ ਰਿਮਾਂਡ ਤੇ ਲਵਾਂਗੇ ਜੀ ਤੇ ਫਿਰ ਉਸ ਤੋਂ ਬਾਅਦ ਪੁੱਛਗਿੱਛ ਕਰਕੇ ਜਿਹੜੇ ਵੀ ਆਉਣਗੇ ਸਾਹਮਣੇ ਤੱਥ ਤੇ ਉਹ ਤੁਹਾਡੇ ਸਾਹਮਣੇ ਫਿਰ ਤੁਹਾਨੂੰ ਦੱਸਾਂਗੇ ਜੀ।
ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ, ਕਿੱਥੋਂ ਦੇ ਰਹਿਣ ਵਾਲੇ ਹੈਗੇ ਸਰ?
ਇਹ ਸਲਾਤਨ ਮਸੀਹ ਜੀ ਮੁਸਤਫਾਬਾਦ ਪਿੰਡ ਹੈਗਾ, ਮੁਸਤਫਾ ਜੱਟਾਂ ਦਾ ਰਹਿਣ ਵਾਲਾ ਵਾ। ਪਹਿਲਾਂ ਵੀ ਇੱਥੇ ਸਿਟੀ ਦੇ ਵਿੱਚ ਇੱਥੇ ਮੁਕੱਦਮਾ ਦਰਜ ਹੈ ਜੀ ਚੋਰੀ ਦਾ।
ਚੋਰੀ ਦੀ ਵੀ ਲੁੱਟਾਂ ਖੋਹਾਂ ਜਾਂ ਹੋਰ ਕੋਈ ਐਕਸੀਡੈਂਟ ਵੀ ਹੈਗਾ?
ਹਾਂ, ਇੱਕ 25 6 59 ਦਾ ਵੀ ਹੈਗਾ ਜੀ ਇੱਥੇ ਅਸਲੇ ਦਾ ਮੁਕੱਦਮਾ। ਐਫਆਈ ਨੰਬਰ 22 ਹੋਈ ਹੈ ਦਰਜ, ਜਿਹਦੇ ਵਿੱਚ ਗਗਨਦੀਪ ਉਰਫ ਸੋਨੂ ਮਹਾਜਨ ਹੈ ਜੀ, ਠੀਕ ਹੈ ਜੀ। ਇਹ ਰਹਿਣ ਵਾਲਾ ਵਾ ਸ਼ਿਮਲਾਪੁਰੀ ਲੁਧਿਆਣਾ ਦਾ ਜੀ, ਜਿੱਥੇ ਪਹਿਲਾਂ ਵੀ ਮੁਕੱਦਮੇ ਦਰਜ ਨੇ। ਜਿਸ ਤੋਂ ਜਦੋਂ ਅਸੀਂ ਨਾਕਾ ਲਗਾਇਆ ਤੇ ਪੁਰਾਣਾ ਸ਼ਾਲਾ ਤਰਫ ਤੋਂ ਆ ਰਿਹਾ ਸੀ, ਜਿਹਦੇ ਕੋਲੋਂ ਅਸੀਂ ਜਦੋਂ ਇਹਦੀ ਰੰਗ ਤੇ ਚਿੱਟੇ ਰੰਗ ਦੀ ਸਵਿਫਟ ਡਿਜ਼ਾਇਰ ਹੈ ਜੀ ਚੈੱਕ ਕੀਤੀ, ਜਿਸ ਦੇ ਵਿੱਚੋਂ 60 ਬੋਤਲਾਂ ਕਾਲਾ ਅੰਗੂਰ, 12 ਬੋਤਲਾਂ ਪੰਜਾਬ ਲੈਂਡ ਲਾਟ ਰਮ ਗੱਡੀ ਦੀ ਡਿੱਕੀ ਵਿੱਚੋਂ 108 ਬੋਤਲਾਂ ਪੰਜਾਬ ਬਲੈਕ ਹਾਰਨ ਸ਼ਰਾਬ ਇਹ ਬਰਾਮਦ ਹੋਈ ਹੈ ਜੀ।
ਕਿੱਥੋਂ ਆ ਰਿਹਾ ਸੀ ਤੇ ਇਹਨੇ ਕਿੱਥੇ ਕਿੱਥੇ ਪਹੁੰਚਾਉਣੀ ਸੀ, ਦੱਸਿਆ ਕੁਛ ਇਹਨੇ?
ਇਹ ਹੁਣ ਪਰਾਲਾ ਸਾਰੀ ਸਾਈਡ ਤੋਂ ਆਏ ਸੀ, ਪਰ ਹੁਣ ਪੁੱਛਗਿੱਛ ਜਾਂ ਰਿਮਾਂਡ ਤੇ ਲਵਾਂਗੇ। ਇਹ ਕਹਿੰਦਾ ਮੈਂ ਅੰਮ੍ਰਿਤਸਰ ਤੋਂ ਲਿਆਂਦੀ ਆ, ਪਰ ਰਿਮਾਂਡ ਤੋਂ ਬਾਅਦ ਦੱਸਾਂ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਤੇ ਕਿੱਥੇ ਇਹਨੇ ਪਹੁੰਚਾਉਣੀ ਸੀ ਜੀ।
ਇੱਥੇ ਜਿਹੜੇ ਪਹਿਲੇ ਮਾਮਲਾ ਦਰਜ ਉਹ ਵੀ ਸ਼ਰਾਬ ਦਾ ਕਿ ਜਾਂ ਹੋਰ ਵੀ?
ਸ਼ਰਾਬ ਦੇ ਮੁਕੱਦਮੇ ਵੀ ਹੈ, ਚੋਰੀ ਦੇ ਮੁਕੱਦਮੇ ਦਰਜ ਨੇ ਜੀ ਇੱਥੇ 379 ਬੀ, 300, 411 ਦੇ ਮੁਕੱਦਮੇ ਦਰਜ ਨੇ ਇੱਥੇ ਜੀ। ਪਹਿਲਾਂ ਲੁਧਿਆਣੇ ਦੇ ਵਿੱਚ ਨੇ ਜੀ, ਦਰਾਂਗਲੇ ਦੇ ਵਿੱਚ ਨੇ ਜੀ, ਸ਼ਾਹਪੁਰ ਕੰਡੀ ਦਰਜ ਨੇ ਜੀ। ਇਹਦੇ ਟੋਟਲ 8 ਮੁਕੱਦਮੇ ਦਰਜ ਨੇ ਪਹਿਲਾਂ ਜੀ।
ਉਹ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਖਿਲਾਫ ਜੀ ਹੁਣ ਅਸੀਂ 61 114 ਦਾ 78 2 ਤੇ 420 ਐਕਟ ਲਾ ਕੇ ਤਾਂ ਮੁਕੱਦਮਾ ਦਰਜ ਕੀਤਾ ਜੀ।